तो पंजाब में ज्यादा से ज्यादा मंदिर बने ज़्यादा से ज्यादा गुरुद्वारे बने, यहां ज्यादा से ज्यादा चर्च बनने की जगह नहीं है। दोस्तों मैं राजा वडेंग तो अपना उम्मीदवार लुधियाना लोकसभा सभा तो मैं बेनती करनी चाहना कि परसों कोई घटनाक्रम जो वापरिया ਆ ਜਾਣੇ ਕਿ ਕ੍ਰਿਸਚੀਅਨ ਪਾਈਚਾਰੇ ਹਾਸਤੇ ਇਹ ਗੱਲ ਕਹੀ ਗਈ ਕਿ ਕ੍ਰਿਸਚੀਅਨ ਕੋਈ ਨਹੀਂ ਬਣੇ ਜਾਂ ਕਿਉਂ ਬਣ ਰਿਹਾ ਹੈ ਲੇਕਿਨ ਮੈਂ ਉਹ ਪੱਖ ਰੱਖਣਾ ਚਾਹਣਾ ਹੈ ਕਿ ਜਿਹੜੇ ਕ੍ਰਿਸਚੀਅਨ ਭਰਾ ਨੇ ਅਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਾਂ ਔਰ ਉਹਨਾਂ ਦਾ ਕਮਿਊਨਿਟੀ ਦੇ ਹਾਸਤੇ ਬਹੁਤ ਵੱਡਾ ਯੋਗਦਾਨ ਉਹਨਾਂ ਲੋਕਾਂ ਨੇ ਪਾਇਆ ਹੈ ਸਮਾਜ ਦੀ ਸਿਰਜਣਾ ਵਾਸਤੇ ਔਰ ਸਮਾਜ ਦੇ ਬਹੁਤ ਸਾਰੇ ਨੇਕ ਕੰਮ 크ਰਿਸਚੀਅਨ ਭਰਾ ਕਰਦੇ ਆ। ਸੋ ਕਿਸੇ ਵਿਅਕਤੀ ਵਿਸ਼ੇਸ਼ ਨੇ ਕੋਈ ਗੱਲ ਕਹਿ ਦੇਣੀ ਇਸ ਗੱਲ ਨਾਲ ਰਾਜੇ ਵੜਿੰਗ ਦਾ ਤੇ ਕੋਈ ਅਸਰ ਨਹੀਂ ਪੈਂਦਾ। ਮੈਂ ਸਾਡੀ ਪਾਰਟੀ ਇੱਕ ਸੈਕੂਲਰ ਪਾਰਟੀ ਹੈ। ਅਸੀਂ ਹਰ ਭਾਈਚਾਰੇ ਦਾ Hindu ਦਾ, Sikh ਦਾ, Musalman ਭਰਾਵਾਂ ਦਾ, Christian ਭਰਾਵਾਂ ਦਾ ਔਰ Dalit ਭਰਾਵਾਂ ਦਾ ਮੈਂ ਸਮਝਦਾ ਬਾਲਮੀਕੀ ਭਰਾਵਾਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਆ ਕਿਉਂਕਿ ਸੈਕੂਲਰ ਪਾਰਟੀ ਆ ਸਭ ਨੂੰ ਨਾਲ ਲੈ ਕੇ ਚੱਲਦੀ ਆ। ਔਰ ਜਿਸ ਪ੍ਰੋਗਰਾਮ ਚ ਮੈਂ ਮੌਜੂਦ ਸਾਂ ਉੱਥੇ ਕੋਈ ਐਸੀ ਗੱਲ ਕਿਸੇ ਵਿਅਕਤੀ ਵਿਸ਼ੇਸ਼ ਨੇ ਜਿਹੜਾ ਉੱਥੇ ਲੋਕਾਂ ਦੁਆਰਾ ਸੱਦਿਆ ਗਿਆ ਸੀ ਉਹਨਾਂ ਨੇ ਕੀਤੀ ਆਕਰ ਤਾਂ ਉਸ ਗੱਲ ਨਾਲ ਰਾਜਾ ਵੜਿੰਗ ਸਹਿਮਤ ਨਹੀਂ ਆ। ਹਰ ਵਿਅਕਤੀ ਨੂੰ ਆਜ਼ਾਦੀ ਹੈ ਆਪ ਦੇ ਧਰਮ ਦਾ ਪ੍ਰਚਾਰ ਕਰਨ ਦੀ, ਆਪ ਦਾ ਪ੍ਰਚਾਰ ਕਰਨ ਦੀ, ਉਹਦੇ ਤੇ ਕੋਈ ਰੋਕ-ਟੋਕ ਨਹੀਂ ਲਾ ਸਕਦਾ। ਔਰ ਸਾਰੇ ਧਰਮ ਵਧਨ ਫੁੱਲਣ ਦਿਨ ਦੁਗਣੀ ਰਾਤ ਚੋਗਣੀ ਤਰੱਕੀ ਕਰਨ ਰਾਜਾ ਵੜਿੰਗ ਤੱਕ 크੍ਰਿਸਚਨਾਂ ਦੇ ਵੀ ਜਾਂਦਾ ਹੈ ਰਾਜਾ ਵੜਿੰਗ ਹਿੰਦੂ ਭਰਾਵਾਂ ਦੇ ਵੀ ਜਾਂਦਾ ਹੈ ਰਾਜਾ ਵੜਿੰਗ ਗੋਦਵਾਰੇ ਵੀ ਜਾਂਦਾ ਹੈ ਰਾਜਾ ਵੜਿੰਗ ਦਰਗਾਹ ਤੇ ਵੀ ਜਾਂਦਾ ਹੈ ਰਾਜਾ ਵੜਿੰਗ ਕਈ ਵਾਰੀ ਸਾਡੇ ਗੁਰੂਆਂ ਪੀਰਾਂ ਦੇ ਡੇਰਿਆਂ ਤੇ ਵੀ ਜਾਣਾ ਪੈਂਦਾ ਉੱਥੇ ਵੀ ਜਾਂਦਾ ਮੈਂ ਸਭ ਦਾ ਸਤਿਕਾਰ ਕਰਦਾ ਕਿਉਂਕਿ ਸਾਈਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਹ ਸਿਖਾਇਆ ਕਿ ਇਨਸਾਨ ਦੀ ਇੱਜ਼ਤ ਕਰੋ ਇਹਨਾਂ ਨੂੰ ਵੰਡੋ ਨਾ ਔਰ ਜਿਹੜੇ ਲੋਕ ਇਹਨਾਂਦ ਵਿੱਚ ਵੱਡੀਆਂ ਪਾਉਂਦੇ ਆ ਉਹ ਸਮਾਜ ਦੇ ਔਰ ਸਾਡੇ ਦੇਸ਼ ਦੇ ਦੁਸ਼ਮਣ ਹਨ ਸੋ ਧੰਨਵਾਦ ਮੈਂ ਇੰਨਾ ਹੀ ਕਹਿਣਾ ਸੀ